1947 ਤੇ ਪਹਿਲਾਂ ਮੈਂ ਉਸ ਟਾਈਮ ਮੈਂ ਤੀਸਰੀ ਜਮਾਤ ਚ ਤਾ, ਜਦ 47 ਹੱਲੇ ਪਏ ਆ।
ਅੱਛਾ ਜੀ।
ਤੀਸਰੀ ਜਮਾਤ ਚ।
ਕਿਹੜੇ ਸਕੂਲ ਚ ਪੜ੍ਹਦੇ ਸੀ ਤੁਸੀਂ?
ਮੈਂ ਚੁੰਨੀ ਪੜ੍ਹਦਾ ਤਾ ਉਰਦੂ, ਪੰਜਾਬੀ ਨਹੀਂ ਸੀ ਉਸ ਟਾਈਮ।
ਹਾਂਜੀ।
ਸਿਰਫ ਉਰਦੂ।
ਹਾਂ।
ਰਿਖੀ ਰਾਮ, ਪੰਡਿਤ ਰਿਖੀ ਰਾਮ ਸਾਡਾ ਮਾਸਟਰ ਸੀ, ਉਹ ਚੁੰਨੀ ਦਾ ਹੀ ਰਹਿਣ ਵਾਲਾ ਸੀ।
ਹਾਂਜੀ ਹਾਂਜੀ। ਹੋਰ ਬਾਬਾ ਜੀ, ਤੁਹਾਡੇ ਨਾਲ ਪੜ੍ਹਦੇ ਸੀ ਯਾਰ ਦੋਸਤ ਮਿੱਤਰ, ਉਹਨਾਂ ਦੇ ਨਾਮ ਯਾਦ ਹੈ ਤੁਹਾਨੂੰ?
ਇੱਕ ਤਾਂ ਛੋਟੀ ਚੁੰਨੀ ਦਾ ਬਲਦੇਵ ਸਿੰਘ ਤਾ।
ਹਾਂਜੀ।
ਇੱਕ ਰਸੂਲਪੁਰ ਦਾ ਗੁਰਦੇਵ ਸਿੰਘ ਤਾ।
ਹਾਂਜੀ।
ਤੇ ਇੱਕ ਸੈਂਪਲੀ ਦਾ ਹੀ ਮੇਰਾ ਭਰਾ ਗੁਰਦਿਆਲ ਸਿੰਘ।
ਹਾਂਜੀ।
ਮੈਂ ਹੁਣ ਇੰਨੇ ਜ਼ਿਆਦਾ ਤਾਂ।
ਠੀਕ ਹੈ ਜੀ। ਜਦੋਂ ਬਾਬਾ ਜੀ ਹੱਲੇ ਪਏ ਆ 47 ਦੇ ਵਿੱਚ, ਉਦੋਂ ਤੁਸੀਂ ਕਿੱਥੇ ਸੀ? ਤੁਹਾਨੂੰ ਕਿਵੇਂ ਪਤਾ ਚੱਲਿਆ ਜੀ?
ਜਾਂ 47 ਦੇ ਹੱਲੇ ਪਏ ਹੈ
ਹਾਂਜੀ।
ਤਾਂ ਪੜ੍ਹਦਾ ਤਾਂ ਮੈਂ ਜ਼ਰੂਰ ਤੀਸਰੀ ਜਮਾਤ ਚ ਥਾ, ਉਰਦੂ ਪੜ੍ਹਦਾ ਤਾ।
ਹਾਂਜੀ।
ਪਰ ਸਾਨੂੰ ਇੰਨੀ ਉਹਦੇ ਬਾਰੇ ਅਸੀਂ ਘਰ ਹੋਣਾ, ਘਰਦਿਆਂ ਨੇ ਕਹਿ ਦੇਣਾ ਮੁਸਲਮਾਨ ਆ ਗਏ, ਮੁਸਲਮਾਨ ਆ ਗਏ, ਸਾਨੂੰ ਇਕੱਠੇ ਕਰ ਲੈਣਾ, ਖੇਲਣ ਤੇ ਬਾਹਰ ਤੇ ਵੀ ਬੁਲਾ ਲੈਣਾ, ਘਰਾਂ ਬੁਲਾ ਲੈਣਾ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਹੱਲਿਆਂ 'ਚ ਦੇਖੋ ਹਿੰਦੁਸਤਾਨ ਪਾਕਿਸਤਾਨ ਤਾਂ ਬਣਿਆ ਹੀ ਹੈ।
ਹਾਂਜੀ।
ਪਰ ਉਸ ਟਾਈਮ ਅਸੀਂ ਬਹੁਤ ਕਈ ਗੱਲਾਂ ਇਹ ਦੇਖੀਆਂ। ਇੱਕ ਪਮੌਰ ਦੇ ਨੇੜੇ ਕੰਬਾਲੀ ਪਿੰਡ ਹੈ।
ਕਮਾਲੀ।
ਕਮਾਲੀ।
ਹਾਂਜੀ।
ਉਹ ਪੂਰਾ ਮੁਸਲਮਾਨਾਂ ਦਾ ਪਿੰਡ ਤਾ।
ਹਾਂਜੀ।
ਤਾਂ ਜਦ ਆਪਣੇ ਪੰਜਾਬ 'ਚ ਇਹ ਪਤਾ ਲੱਗਿਆ ਕਿ ਪਾਕਿਸਤਾਨ, ਇੰਨਾ ਮੈਨੂੰ ਇਹ ਪਤਾ, ਪੱਕਾ ਗਿਆਨ ਹੈ ਇਹ ਗੱਲ ਦਾ, ਉਹ ਸਾਰੇ ਕਮਾਲੀ ਨੂੰ ਕਹਿੰਦੇ ਵੀ ਬਾਹਰ ਨਿਕਲੋ ਤੁਸੀਂ, ਤੁਹਾਨੂੰ ਅਸੀਂ ਰਾਜਪੁਰੇ ਟ੍ਰਾਂਜ਼ਿਟ ਕੈਂਪ ਲੱਗਿਆ ਹੋਇਆ ਮੁਸਲਮਾਨਾਂ ਦਾ, ਬਾਈ ਟ੍ਰੇਨ ਜਾਓਗੇ ਪਾਕਿਸਤਾਨ, ਉੱਥੇ ਛੱਡ ਆਈਏ।
ਹਾਂਜੀ। ਹਾਂਜੀ।
ਚਲੋ ਉਹਨਾਂ ਦੇ ਕਹਿਣ ਤੇ ਬਾਅਦ ਸਾਰੇ ਬਾਹਰ ਆ ਗਏ।
ਹਾਂਜੀ।
ਦਾਇਰੇ 'ਚ ਖੜੇ ਕਰ ਲਿਆ ਪਿੰਡ ਤੇ ਬਾਹਰ।
ਅੱਛਾ ਜੀ।
ਗੋਲ ਦਾਇਰੇ 'ਚ ਖੜੇ ਕਰਕੇ ਕਹਿੰਦੇ ਵੀ ਜਿੰਨੀਆਂ ਨੌਜਵਾਨ ਲੜਕੀਆਂ ਉਹ ਸੈਂਟਰ 'ਚ ਆ ਜਾਓ।
ਅੱਛਾ ਜੀ।
ਸਾਰੀ ਕਾਰਵਾਈ ਹੋਣ ਤੇ ਬਾਅਦ ਇੱਕ ਵੀ ਬੰਦਾ ਨਹੀਂ ਛੱਡਿਆ, ਸਭ ਨੂੰ ਕਤਲ ਕਰ ਦਿੱਤਾ ਗਿਆ ਉੱਥੇ।
ਅੱਛਾ ਜੀ। ਜੇ ਉਹ ਨੌਜਵਾਨਾਂ ਦੁਆਰਾ ਉਹ।
ਉਹ ਨੌਜਵਾਨਾਂ ਨੇ ਉਹਨਾਂ ਕੁੜੀਆਂ ਨੂੰ ਵੀ ਤੇ ਬਜ਼ੁਰਗਾਂ ਨੂੰ ਵੀ, ਜਿੰਨੇ ਗੋਲ ਦਾਇਰੇ 'ਚ ਖੜੇ ਤੇ ਪਿੰਡ ਤੋਂ ਆ ਗਏ ਤੇ ਛੱਡਿਆ ਕੋਈ ਨਹੀਂ, ਸਭ ਮਾਰਤੇ।
ਹਾਂ। ਅੱਛਾ ਜੀ। ਹੋਰ ਆਪਣਾ ਸੈਂਪਲੀ ਪਿੰਡ ਹਿੰਦੂਆਂ ਦਾ ਤੇ ਸਿੱਖਾਂ ਦਾ ਕਿ ਮੁਸਲਮਾਨਾਂ?
ਸਿੱਖਾਂ ਦਾ ਪਿੰਡ ਹੈ ਜੀ ਸਿੰਪਲ।
ਸਿੱਖਾਂ ਦਾ ਪਿੰਡ, ਠੀਕ ਹੈ ਜੀ। ਹੋਰ ਤੁਹਾਨੂੰ ਉਸ ਵਕਤ ਦਾ ਕੁਝ ਯਾਦ ਆਉਂਦਾ?
ਤੇ ਫਿਰ ਜਿੰਨੇ ਉੱਥੇ, ਸਤਿ ਸ੍ਰੀ ਅਕਾਲ ਜੀ, ਬਹੁਤ ਉੱਥੇ ਜ਼ਖਮੀ ਬਚ ਵੀ ਗਏ ਕਮਾਲੀ ਪਿੰਡ 'ਚ।
ਹਾਂਜੀ। ਅੱਛਾ ਜੀ।
ਉਹਨਾਂ ਨੂੰ ਬਚਣ ਤੇ ਬਾਅਦ ਸੈਂਪਲੀ ਸਾਹਿਬ ਗੁਰਦੁਆਰੇ ਲਿਆਂਦਾ ਗਿਆ।
ਅੱਛਾ ਜੀ।
ਸੰਤਾਂ ਨੇ 2 ਡਾਕਟਰ ਰੱਖੇ ਹੋਏ ਤੇ।
ਅੱਛਾ ਜੀ।
ਕਮ ਤੇ ਕਮ 40-50 ਬੰਦੇ ਚਾਰਪਾਈਆਂ ਤੇ ਪਏ ਮਰੀਜ਼, ਉਹਨਾਂ ਦਾ ਡਾਕਟਰ ਆ ਕੇ ਇਲਾਜ ਕਰਦੇ ਤੇ ਇਲਾਜ ਕਰ ਕਰਕੇ ਜੋ ਠੀਕ ਹੋ ਗਏ ਉਹਨਾਂ ਨੂੰ ਫਿਰ ਪਾਕਿਸਤਾਨ ਭੇਜ ਦਿੱਤਾ ਗਿਆ।
ਠੀਕ ਹੈ ਜੀ।
ਸੈਂਪਲੀ ਸਾਹਿਬ ਇੰਨਾ ਸੰਤਾਂ ਨੇ ਸੇਵਾ ਕੀਤੀ ਹੈ।
ਸੇਵਾ ਕੀਤੀ ਜੀ। ਠੀਕ ਹੈ ਜੀ। ਤੇ ਹੋਰ ਕੁਝ ਯਾਦ ਤੁਹਾਨੂੰ ਹੈ 47 ਦਾ ਜੀ ਕੁਛ ਮਨ ਵਿੱਚ, ਜਿਵੇਂ ਤੁਹਾਨੂੰ ਆਹ ਤੁਸੀਂ ਇੱਕ ਬਹੁਤ ਵਧੀਆ ਦੱਸੀ ਸਾਨੂੰ Kamali ਵਾਲੀ, ਕੋਈ ਹੋਰ ਗੱਲ ਦੱਸ ਸਕਦੇ ਹੋ ਸਾਨੂੰ ਜਿਸ ਤੇ ਸਾਨੂੰ ਹੋਰ ਜਾਣਕਾਰੀ ਪਤਾ ਚੱਲੀ ਉਸ ਵਕਤ ਕੀ ਹਾਲਾਤ ਸੀ?
ਦੇਖੋ, ਇੱਕ ਜਿਹੜਾ ਸੈਂਪਲਾ ਪਿੰਡ ਹੈ ਇਹ ਵੀ ਪੂਰਾ ਮੁਸਲਮਾਨਾਂ ਦਾ।
ਹਾਂਜੀ।
ਤਾਂ ਬਰਾਸ ਕੈਂਪ ਲੱਗਿਆ ਹੋਇਆ ਥਾ।
ਠੀਕ ਹੈ ਜੀ।
ਬਰਾਸ ਤੋਂ ਗੌਰਮੈਂਟ ਦੇ ਥਰੂ ਰਾਜਪੁਰੇ ਭੇਜਿਆ ਜਾਂਦਾ ਮੁਸਲਮਾਨਾਂ ਨੂੰ, ਉੱਥੋਂ ਬਾਈ ਟ੍ਰੇਨ ਪਾਕਿਸਤਾਨ। ਤਾਂ ਇੱਥੇ ਇਹਨਾਂ ਨੇ ਸੈਂਪਲੇ ਦੇ ਮੁਸਲਮਾਨਾਂ ਨੇ ਰਾਏ ਕਰ ਲਈ ਕਿ ਆਪਾਂ 4 ਵਜੇ ਉੱਠ ਕੇ ਗੱਡੇ ਜੋੜ ਕੇ ਜ਼ਰੂਰੀ ਸਮਾਨ ਨਾਲ ਲੈ ਕੇ ਬਰਾਸ ਚੱਲੀਏ, ਇੱਥੇ ਮਾਰ ਦੂਗਾ ਕੋਈ।
ਹਾਂਜੀ ਹਾਂਜੀ।
ਤਾਂ ਉਹਨਾਂ ਨੇ ਸਾਰੇ ਤਿਆਰੀ ਕਰਕੇ 4 ਵਜੇ ਗੱਡੇ ਜੋੜ ਕੇ ਬਰਾਸ ਵਾਸਤੇ ਮਾਰਚ ਕਰ ਦਿੱਤਾ 4 ਵਜੇ ਤੜਕੇ।
ਹਾਂਜੀ।
ਕੁਦਰਤ ਦਾ ਭਾਣਾ ਇਹੋ ਜਿਹਾ ਹੋਇਆ, ਬਹੁਤ ਜ਼ਬਰਦਸਤ ਬਾਰਿਸ਼ ਆਈ ਕਿ ਉਹ ਰੇਤੇ ਵਿੱਚ ਗੱਡੇ ਫਸ ਗਏ, ਇੱਕ ਵੀ ਗੱਡਾ ਗਾਂਹ ਨਹੀਂ ਤੁਰਿਆ।
ਹਾਂਜੀ।
ਪਿੰਡ ਦੇ ਉਧਰ ਪਰਲੇ ਪਾਸੇ ਸਾਰੇ ਉੱਥੇ ਰੁਕ ਗਏ।
ਠੀਕ ਹੈ ਜੀ।
ਉੱਥੇ ਰੁਕਣ ਤੇ ਬਾਅਦ ਉਹ ਗੱਡੇ ਛੱਡ ਕੇ ਚਲੇ ਗਏ। ਉਹ ਸਾਰੇ ਗੱਡੇ ਸੈਂਪਲੀ ਜਾਂ ਪਤਾ ਲੱਗਿਆ, ਸੈਂਪਲੀ ਦੇ ਜਾ ਕੇ ਬੰਦੇ ਸਾਰੇ ਗੁਰਦੁਆਰੇ ਸਾਹਿਬ ਲਿਆਏ। ਗੁਰਦੁਆਰੇ ਸਾਹਿਬ ਸਮਾਨ ਤਾਰ ਲਿਆ ਗਿਆ। ਤਾਰ ਕੇ ਸਮਾਨ ਉਹ ਬੈਲ ਜਿਹੜੇ ਤੇ ਕਿਸੇ ਨੂੰ 40 ਰੁਪਏ 'ਚ, ਕਿਸੇ ਨੂੰ 50 'ਚ, ਸਾਰੇ ਵੇਚਤੇ। ਉਹ ਸਮਾਨ ਰੱਖ ਲਿਆ ਗੁਰਦੁਆਰੇ ਸਾਹਿਬ, ਬਾਬਾ ਜੀ ਦੇ ਅੰਡਰ ਦੇ ਦਿੱਤਾ ਉਹ ਜੋ ਵੀ ਸਮਾਨ ਥਾ।
ਹਾਂਜੀ। ਠੀਕ ਹੈ। ਠੀਕ ਹੈ, ਠੀਕ ਹੈ ਬਾਬਾ ਜੀ।
ਤੇ ਫਿਰ ਜਦ ਹੱਲਿਆਂ ਤੇ ਹੱਲੇ ਪੈਣ ਤੇ ਥੋੜੇ ਦਿਨ ਬਾਅਦ
ਹਾਂਜੀ।
ਜਦ ਇਹ ਮੁਸਲਮਾਨਾਂ ਨੂੰ ਇੱਥੋਂ ਭਜਾ ਰਹੇ ਤੇ ਤਾਂ ਸੈਂਪਲੇ ਪਿੰਡ 'ਚ ਕੁਛ ਘਰ ਤੇ ਮੁਸਲਮਾਨਾਂ ਦੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਛਿੰਬੇ,
ਹਾਂਜੀ। ਅੱਛਾ ਜੀ। ਪਿੰਜਿਆਂ ਦੇ।
ਛਿੰਬੇ ਜਿਹੜੇ ਕੱਪੜਾ ਸਿਉਂਦੇ ਆ।
ਅੱਛਾ ਜੀ।
ਤੇ ਸੈਂਪਲੀ 'ਚ ਕੁਝ ਘਰ ਤੇ ਪਿੰਜੇ ਜਿਹੜੇ ਕਿ ਰਜਾਈਆਂ ਭਰਦੇ ਆ।
ਹਾਂਜੀ। ਹਾਂਜੀ।
ਕਮੌਰ ਵੀ ਤੇ ਕੁਛ ਤੇਲੀ ਜਿਹੜੇ ਕਿ ਕੋਹਲੂ ਚਲਾਉਂਦੇ ਆ।
ਹਾਂ। ਹਾਂਜੀ।
ਇਹ ਸਾਰਿਆਂ ਨੇ ਫਿਰ ਅਰਜ਼ ਕਰੀ ਸੈਂਪਲੀ ਆ ਕੇ ਗੁਰਦੁਆਰੇ 'ਚ ਕਿ ਸਾਨੂੰ ਇੱਥੇ ਰੱਖ ਲਓ, ਸਾਨੂੰ ਬਚਾਓ, ਕੋਈ ਮਾਰੇ ਨਾ।
ਠੀਕ ਹੈ ਜੀ।
ਉਹਨਾਂ ਨੂੰ ਮਨਜ਼ੂਰ ਕਰਨਾ ਪਿਆ ਕਿ ਤੁਸੀਂ ਅੰਮ੍ਰਿਤ ਛਕ ਲਓ, ਤੁਹਾਨੂੰ ਰੱਖ ਲੈਂਦੇ।
ਹਾਂ।
ਉਹਨਾਂ ਨੇ ਸਾਰੇ ਮੁਸਲਮਾਨਾਂ ਨੇ, ਤਕਰੀਬਨ 40 ਮੁਸਲਮਾਨ ਨੇ ਗੁਰਦੁਆਰਾ ਸੈਂਪਲੀ ਸਾਹਿਬ ਅੰਮ੍ਰਿਤਪਾਨ ਕੀਤਾ, ਅੰਮ੍ਰਿਤ ਛਕਿਆ ਤੇ ਉਹ ਫਿਰ ਆਪਣੇ ਆਪਣੇ ਪਿੰਡ 'ਚ ਰਹਿ ਗਏ।
ਠੀਕ ਹੈ, ਠੀਕ ਹੈ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਪਣਾ ਸਮਾਂ।
<laughs>